ਵੈਸੇ ਤਾਂ ਪੰਜਾਬ ਸਰਕਾਰ ਦਾ ਫਾਸ਼ੀ ਕਿਰਦਾਰ ਕਿਸੇ ਤੋਂ ਲੁਕਿਆ ਛੁਪਿਆ ਨਹੀਂ ਹੋਇਆ, ਪਰ ਅੱਜ ਪੰਜਾਬ ਸਰਕਾਰ ਦਾ ਮਜ਼ਦੂਰ ਵਿਰੋਧੀ ਕਿਰਦਾਰ ਆ ਜਿਹੜਾ ਉਹ ਨੰਗੇ ਚਿੱਟੇ ਰੂਪ ਦੇ ਵਿੱਚ ਸਾਡੇ ਸਾਰਿਆਂ ਦੇ ਸਾਹਮਣੇ ਆ ਚੁੱਕਿਆ ਹੈਗਾ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਜ਼ੋਨਲ ਪ੍ਰਧਾਨ ਮੁਕੇਸ਼ ਮਲੌਦ ਹੋਰਾਂ ਨੂੰ ਪੰਜਾਬ ਦੇ ਸੀਆਈਏ ਸਟਾਫ ਤੇ ਸਪੈਸ਼ਲ ਪੁਲਿਸ ਨੇ ਦਿੱਲੀ ਦੇ ਨਿਜ਼ਾਮੂਦੀਨ ਰੇਲਵੇ ਸਟੇਸ਼ਨ ਤੋਂ ਅੱਜ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਜਿੱਥੇ ਪੰਜਾਬ ਸਰਕਾਰ ਕੇਂਦਰ ਸਰਕਾਰ ਵੱਲੋਂ ਲਿਆਂਦੀ Manrega ਸਕੀਮ ਦਾ ਵਿਰੋਧ ਕਰ ਰਹੀ ਹੈ ਤੇ ਜਿਹਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਵਿਸ਼ੇਸ਼ ਸੈਸ਼ਨ ਬੁਲਾਇਆ ਹੋਇਆ, ਉੱਥੇ ਅੱਜ ਇਸ ਮਜ਼ਦੂਰ ਆਗੂ ਨੂੰ ਗ੍ਰਿਫਤਾਰ ਕਰ ਲੈਣਾ ਮਜ਼ਦੂਰਾਂ ਦੇ ਖਿਲਾਫ ਹੋਣ ਦਾ ਜਿਹੜਾ ਉਹ ਜਿਹੜਾ ਨਿਸ਼ਾਨਦੇਹੀ ਕਰਦੀ ਹੈਗੀ ਹੈ ਇਹ ਗੱਲ, ਇਹ ਕਾਰਵਾਈ। ਸੋ ਪੰਜਾਬ ਦੀਆਂ ਸਾਰੀਆਂ ਹੀ ਕਿਸਾਨ, ਮਜ਼ਦੂਰ, ਵਿਦਿਆਰਥੀ ਤੇ ਨੌਜਵਾਨ ਜਥੇਬੰਦੀਆਂ ਆਪੋ ਆਪਣੇ ਪੇਜਾਂ ਤੋਂ ਪੰਜਾਬ ਸਰਕਾਰ ਦੀ ਇਸ ਕਾਰਵਾਈ ਦੀ ਨਿਖੇਧੀ ਕਰ ਰਹੀਆਂ ਤੇ ਨਾਲੋਂ ਨਾਲ ਇਹ ਮੰਗ ਕਰ ਰਹੀਆਂ ਕਿ ਮੁਕੇਸ਼ ਮਲੌਦ ਨੂੰ ਰਿਹਾ ਕੀਤਾ ਜਾਵੇ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਉਹੀ ਜਥੇਬੰਦੀ ਆ ਜਿਹੜੀ ਬੇਜ਼ਮੀਨੇ ਮਜ਼ਦੂਰਾਂ ਤੇ ਕਿਸਾਨਾਂ ਨੂੰ ਬਰਾਬਰ ਜ਼ਮੀਨਾਂ ਦਾ ਹੱਕ ਦਿਵਾਉਣ ਦੀ ਲੜਾਈ ਆ ਜਿਹੜੀ ਉਹ ਲੰਮੇ ਸਮੇਂ ਤੋਂ ਲੜ ਰਹੀ ਹੈਗੀ ਆ। ਸੋ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ Land Seas Act ਆ ਜਿਹੜਾ ਉੱਨੀ ਸੌ ਸੱਠ ਦੇ ਦਹਾਕੇ ਦੇ ਵਿੱਚ ਬਣਿਆ ਸੀ, ਉਹ Land Seas Act ਲਾਗੂ ਕਰਨ ਦੀ ਜਿਹੜੀ ਮੰਗ ਆ ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਜਥੇਬੰਦੀ ਆ ਜਿਹੜੀ ਉਹ ਲਗਾਤਾਰ ਇਹ ਮੰਗ ਨੂੰ ਉਭਾਰ ਰਹੀ ਹੈਗੀ ਆ। ਸੋ ਪਿਛਲੇ ਸਮੇਂ ਦੇ ਦੌਰਾਨ ਜਿਹੜੀ ਪੰਜਾਬ ਦੇ ਵਿੱਚ ਇੱਕ ਵੱਡਾ ਅੰਦੋਲਨ ਜਿਹੜਾ ਉਹ ਛਿੜਿਆ ਹੈਗਾ, ਜਿੱਥੇ ਸੰਗਰੂਰ ਦੇ ਵਿੱਚ ਜੀਂਦ ਵਾਲੇ ਰਾਜੇ ਦੀ ਨੌ ਸੌ ਸਤਾਈ ਏਕੜ ਜ਼ਮੀਨ ਆ ਜਿਹੜੀ ਬੇਆਬਾਦ ਪਈ ਹੈਗੀ ਆ, ਉਸ ਨੌ ਸੌ ਸਤਾਈ ਏਕੜ ਜ਼ਮੀਨ ਬੇਗਮਪੁਰਾ ਵਸਾਉਣ ਦੀ ਜਿਹੜੀ ਉਹ ਐਲਾਨ ਕੀਤਾ ਸੀਗਾ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਬੇਚਿਰਾਗ ਪਿੰਡ ਦੇ ਵਿੱਚ ਕਿ ਅਸੀਂ ਇੱਥੇ ਬੇਗਮਪੁਰਾ ਜਿਹੜਾ ਉਹ ਵਸਾਵਾਂਗੇ, ਤੇ ਜਿਹੜਾ ਮਈ ਮਹੀਨੇ ਦੇ ਵਿੱਚ ਉੱਥੇ ਜਾ ਕੇ ਇਸ ਜਥੇਬੰਦੀ ਨੇ ਇੱਕ ਵੱਡਾ ਚਿਰਾਗ ਜਗਾਉਣ ਤੋਂ ਬਾਅਦ ਉੱਥੇ ਐਲਾਨ ਕੀਤਾ ਸੀ ਕਿ ਇਹ ਜ਼ਮੀਨ ਆ ਜਿਹੜੀ ਉਹ ਸਾਡੀ ਹੈਗੀ ਆ ਤੇ ਇੱਥੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਪਣੀ ਦਾਅਵੇਦਾਰੀ ਸਥਾਪਿਤ ਕਰਾਂਗੇ, ਇਹਦੇ ਤੇ ਕਬਜ਼ਾ ਕਰਾਂਗੇ। ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਜਿਹੜਾ ਫਾਸ਼ੀ ਕਿਰਦਾਰ ਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਆਇਆ। ਸੈਂਕੜੇ ਮਜ਼ਦੂਰਾਂ, ਕਿਸਾਨਾਂ ਨੂੰ, ਬੱਚਿਆਂ ਨੂੰ ਚੱਕ ਚੱਕ ਕੇ ਜੇਲ੍ਹਾਂ ਦੇ ਵਿੱਚ ਸਿੱਟਾ ਗਿਆ ਤੇ ਉਸ ਤੋਂ ਬਾਅਦ ਮਜ਼ਦੂਰ ਆਗੂਆਂ ਨੂੰ ਧੋਖੇ ਦੇ ਨਾਲ ਗ੍ਰਿਫਤਾਰ ਆ ਜਿਹੜਾ ਉਹ ਕਰ ਲਿਆ ਗਿਆ ਸੀਗਾ ਪੰਜਾਬ ਸਰਕਾਰ ਦੇ ਵੱਲੋਂ। ਤੇ ਉਸ ਤੋਂ ਬਾਅਦ ਅੱਜ ਜਿਹੜਾ ਉਹ ਮੁਕੇਸ਼ ਮਲੌਦ ਜੀ ਹੋਰਾਂ ਨੂੰ ਗ੍ਰਿਫਤਾਰ ਕਰ ਲੈਣਾ ਮਜ਼ਦੂਰਾਂ ਦੇ ਖਿਲਾਫ ਹੋਣ ਦੀ ਜਿਹੜੇ ਉਹ ਜਿਹੜਾ ਇਸ਼ਾਰਾ ਜਿਹੜਾ ਉਹ ਪੰਜਾਬ ਸਰਕਾਰ ਨੇ ਦੇ ਦਿੱਤਾ ਹੈਗਾ। ਸੋ ਐਮਪੀ ਦੇ ਦੌਰਾਨ ਜਦੋਂ Bhagwant Maan ਜੀ ਹੋਰੀ ਐਮਪੀ ਹੁੰਦੇ ਸੀਗੇ ਸੰਗਰੂਰ ਤੋਂ, ਤੇ ਉਦੋਂ ਸੰਸਦ ਦੇ ਵਿੱਚ ਖੜ੍ਹੇ ਹੋ ਕੇ ਜਿਹੜਾ ਸੰਤ ਰਾਮ ਉਦਾਸੀ ਜੀ ਹੋਰਾਂ ਦਾ ਇੱਕ ਗੀਤ ਗਾਇਆ ਕਰਦੇ ਸੀ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਉਹਨਾਂ ਨੇ ਸਾਬਤ ਕਰ ਦਿੱਤਾ ਹੈਗਾ ਮਜ਼ਦੂਰਾਂ ਤੇ ਦੇ ਖਿਲਾਫ ਇਹ ਕਾਰਵਾਈ ਕਰਕੇ ਤੇ ਲਗਾਤਾਰ ਮਜ਼ਦੂਰਾਂ ਨੂੰ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਸੁੱਟ ਕੇ, ਤਸੀਹੇ ਦੇ ਕੇ, ਤਸ਼ੱਦਦ ਢਾਹ ਕੇ ਉਹਨਾਂ ਨੇ ਇਹ ਗੱਲ ਸਾਬਤ ਕਰ ਦਿੱਤੀ ਹੈਗੀ ਆ ਕਿ ਉਹ ਲਗਾਤਾਰ ਜਿਹੜਾ ਉਹ ਮਜ਼ਦੂਰਾਂ ਦੇ ਜਿਹੜਾ ਚੁੱਲ੍ਹਿਆਂ ਦੀ ਰਾਖੀ ਕਰ ਰਿਹਾ ਇਹ ਸੂਰਜ ਆ, ਮਗਦਾ ਰਹੀਂ ਵੇ ਸੂਰਜ ਆ, ਜਿਹੜਾ ਮਜ਼ਦੂਰਾਂ ਦੇ ਵਿਹੜਿਆਂ ਦੀ ਰਾਖੀ ਕਰ ਰਿਹਾ, ਮਜ਼ਦੂਰਾਂ ਦੇ ਵਿਹੜਿਆਂ 'ਚ ਮਗ ਰਹੇ ਸੂਰਜ ਆ, ਉਹਨਾਂ ਸੂਰਜਾਂ ਨੂੰ ਲਗਾਤਾਰ ਡੁਬੋਣ ਦੀਆਂ ਜਿਹੜੀਆਂ ਉਹ ਕਾਰਵਾਈਆਂ ਇਹ ਸਰਕਾਰ ਆ ਜਿਹੜੀ ਉਹ ਲਗਾਤਾਰ ਜਿਹੜੀ ਕਰ ਰਹੀ ਹੈਗੀ ਆ। ਔਰ ਸਵਾਲ ਇੱਥੇ ਇਹ ਉੱਠਦਾ ਫਿਰ ਇਸ ਸਰਕਾਰ ਨੂੰ ਫਿਕਰ ਕਿਸ ਸੂਰਜ ਦਾ ਹੈਗਾ, ਕਿਹਨਾਂ ਦੇ ਵਿਹੜਿਆਂ ਦਾ ਸੂਰਜ ਆ? ਸੋ ਗੱਲ ਸਾਫ਼ ਹੈਗੀ ਆ ਕਿ ਇਸ ਸਰਕਾਰ ਨੂੰ ਕਾਰਪੋਰੇਟਾਂ ਦੇ ਵਿਹੜਿਆਂ ਦੀ ਫਿਕਰ ਆ, ਸੋ ਉਹਨਾਂ ਦੇ ਵਿਹੜਿਆਂ ਦੇ ਸੂਰਜਾਂ ਦੀ ਜਿਹੜੀ ਰਾਖੀ ਆ ਉਹ ਕਰ ਰਹੀ ਹੈਗੀ ਆ। ਸੋ ਇਸ ਕਰਕੇ ਮਜ਼ਦੂਰ ਆਗੂਆਂ ਨੂੰ ਲਗਾਤਾਰ ਗ੍ਰਿਫਤਾਰ ਆ ਜਿਹੜਾ ਉਹ ਇਹ ਸਰਕਾਰ ਆ ਜਿਹੜੀ ਕਰ ਰਹੀ ਹੈਗੀ ਆ। ਸੋ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਨੇ ਅੱਜ ਸਾਰੀਆਂ ਜਨਤਕ ਜਥੇਬੰਦੀਆਂ ਨੂੰ ਸੱਦਾ ਦਿੱਤਾ ਹੈਗਾ ਕਿ ਉਹ ਅੱਜ ਸਾਢੇ ਬਾਰਾਂ ਵਜੇ ਸੰਗਰੂਰ ਦੇ ਐਸਐਸਪੀ ਦਫ਼ਤਰ ਦੇ ਸਾਹਮਣੇ ਇਕੱਠੀਆਂ ਹੋਣ ਤੇ ਉੱਥੇ ਐਸਐਸਪੀ ਨੂੰ ਜਿਹੜਾ ਉਹ ਅੱਜ ਵਫਦ ਆ ਜਿਹੜਾ ਜਨਤਕ ਜਥੇਬੰਦੀਆਂ ਦਾ ਉਹ ਐਸਐਸਪੀ ਨੂੰ ਮਿਲਿਆ ਜਾਵੇ, ਤਾਂ ਕਿ ਮੁਕੇਸ਼ ਮਲੌਦ ਜੀ ਹੋਰਾਂ ਦੀ ਰਿਹਾਈ ਆ ਜਿਹੜੀ ਉਹ ਕਰਵਾਈ ਜਾ ਸਕੇ।